ਤੁਸੀਂ ਦੇਖ ਰਹੇ ਹੋ Punjab da khan pan ਤੇ ਅੱਜ ਤੁਹਾਨੂੰ ਦਿਖਾਉਣ ਜਾ ਰਿਹਾ ਤਰਨਤਾਰਨ ਪਿੰਡ ਕੁੱਲਾ, ਜਿੱਥੇ ਕਿ ਬਹੁਤ ਹੀ ਵਧੀਆ ਇੱਕ ਬਬਲੂ ਕਲੈਕਸ਼ਨ ਕਲਾਥ ਹਾਊਸ ਹੈਗਾ, ਜਿੱਥੇ ਕਿ ਬਹੁਤ ਹੀ ਸਸਤੇ ਤੇ ਰੀਜਨੇਬਲ ਰੇਟਾਂ ਤੇ ਸੂਟ ਮਿਲਦੇ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੀ ਆਪਣੀ ਦੁਕਾਨ ਬਬਲੂ ਕਲਾਥ ਹਾਊਸ ਕੁੱਲੇ ਤੋਂ। ਲਓ ਜੀ, ਅੱਜ ਤੁਹਾਡੇ ਲਈ ਲੈ ਕੇ ਆਏ ਆ ਓਰੀਜਨਲ ਸ਼ਿਮਰ ਬੇਸ, 3 ਹੈਡ ਦੇ ਘੇਰੇ ਰਹਿਣਗੇ ਜੀ। ਸ਼ਿਮਰ ਦਾ ਨਾਲ ਦੁਪੱਟਾ, ਆਲ ਓਵਰ ਸੂਟ। ਰੇਟ ਰਹੇਗਾ ਜੀ ਬਾਜ਼ਾਰ ਦੇ ਵਿੱਚ 800-900 ਰੇਟ ਹੈ, ਅਸੀਂ ਤੁਹਾਨੂੰ ਸੈੱਟ ਵਾਈਜ਼ ਦਵਾਂਗੇ ਮਾਲ 500 ਰੁਪਏ ਦਾ। ਸਿੰਗਲ ਸੂਟ ਲੈਣਾ ਤਾਂ ਵੀ 500 ਰੁਪਏ ਦਾ। ਲਓ ਜੀ, 500-500 ਰੁਪਏ ਦੇ ਵਿੱਚ ਸੂਟ ਜੇ। ਆਹ ਹੈਂਡ ਵਰਕ ਦਾ ਡਿਜ਼ਾਈਨ ਜੇ ਜੀ, ਠੀਕ ਹੈ ਜੀ। 500-500 ਰੁਪਏ ਦਾ ਸੂਟ ਦਵਾਂਗੇ ਤੁਹਾਨੂੰ, 3 ਦਿਨ ਦੀ ਸੇਲ ਰਹੇਗੀ। ਲਓ ਜੀ, ਪਿਓਰ ਨੈਚੁਰਲ ਕਰੇਪ ਦੇ ਉੱਤੇ ਬਾਜ਼ਾਰ ਸੂਟ 2500-2600 ਦਾ ਵਿਕਦਾ ਜੇ, ਤੁਹਾਨੂੰ ਦਵਾਂਗੇ ਸਿਰਫ ਤੇ ਸਿਰਫ 1200 ਰੁਪਏ ਦਾ। ਪੌਂਚੇ ਤੇ ਬਾਹਾਂ ਦੋਵੇਂ ਬਣੀਆਂ ਜੀ। ਠੀਕ ਹੈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਸ ਅੱਜ ਤੁਹਾਡੇ ਲਈ ਲੈ ਕੇ ਆਏ ਆ ਨੈਚੁਰਲ ਦੇ ਉੱਤੇ ਵਰਕ, ਨੈਚੁਰਲ ਕਰੇਪ ਦੇ ਉੱਤੇ ਵਰਕ ਆ। ਲਓ ਜੀ, ਦੁਪੱਟਾ ਔਰਗੰਜ਼ਾ ਵੀ ਰਹੇਗਾ, ਚਨੌਨ ਦਾ, ਪਿਓਰ ਦਾ। ਸਲਵਾਰਾਂ ਸਾਰਿਆਂ ਦੇ ਵਰਕ ਆਉਣਗੀਆਂ ਜੀ। ਠੀਕ ਹੈ ਜੀ, 3 ਮੀਟਰ ਸਲਵਾਰ ਹੈ ਜੀ, ਜੋ ਮਰਜ਼ੀ ਇਹਦਾ ਬਣਾਓ, ਸ਼ਰਾਰਾ, ਗਰਾਰਾ, ਪਲਾਜੋ। ਲਓ ਜੀ, ਆ ਲਓ ਜੀ, ਡਿਜ਼ਾਈਨ ਇੱਕ ਤੋਂ ਇੱਕ ਹੈਗੇ ਜੀ, ਕੰਟਰਾਸਟ ਡਿਜ਼ਾਈਨ ਵੀ ਹੈਗੇ ਜੀ। ਧਾਗੇ ਦਾ ਸਾਰਾ ਕੰਮ ਜੇ, ਮਿਰਰ ਵਰਕ ਦੇ ਉੱਤੇ ਕੰਮ ਜੇ। ਤੇ ਆਣਾ ਕਿੱਥੇ ਆ? ਬਬਲੂ ਕਲਾਥ ਹਾਊਸ ਕੁੱਲਾ। ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਨਰਾਤੇ ਆਫਰ ਜੇ, ਜਿਹੜਾ ਵੀ ਸੂਟ ਕੋਈ 1000 ਦਾ, 1200 ਦਾ, 1300 ਦਾ, ਸਿਰਫ ਤੇ ਸਿਰਫ ਤੁਹਾਨੂੰ ਮਿਲੂਗਾ 500।